ਵਧੀਆ ਕਮਾਉਣ ਵਾਲੇ ਲੋਕਾਂ ਦਾ ਕਾਰੋਬਾਰ ਵੀ ਠੱਪ ਹੋ ਕੇ ਰਹਿ ਜਾਂਦਾ ਏ।
ਪੁੱਛ ਕੇ ਕਾਰੋਬਾਰ ਖੋਲ੍ਹਣਾ ਚਾਹੀਦਾ ਜਾਂ ਉਹ ਜਗ੍ਹਾ ਜਿਹੜੀ ਹੈ ਉਹਦੀ ਮਿੱਟੀ ਚੈੱਕ ਕਰਕੇ ਬਈ ਇੱਥੇ ਚੱਲਣਾ ਜਾਂ ਨਹੀਂ ਚੱਲਣਾ। ਕਾਰੋਬਾਰ ਖੋਲ੍ਹਦੇ ਉੱਤੇ ਆਪਣੇ ਮੱਛੀ, ਅੰਡੇ, ਮੀਟ, ਜੋ ਵੀ ਸ਼ਰਾਬ ਵਗੈਰਾ ਚੱਲਦੀ ਹੈ,
ਉਹ ਜਿਵੇਂ ਜਦੋਂ ਸਟਾਰਟਿੰਗ ਕਰਦੇ ਨੇ ਕਾਰੋਬਾਰ ਦੀ, ਪਾਰਟੀ ਕਰਦੇ ਨੇ ਲੋਕਾਂ ਨੂੰ।
ਹਾਂ, ਉਹ ਪਾਲਟੀ ਕਰ ਦੇਣੀ, ਉਸ ਚੀਜ਼ ਦਾ ਗਲਤ ਪ੍ਰਭਾਵ ਪੈਂਦਾ ਹੈ। ਜਿੱਦਾਂ ਅਸੀਂ ਗ੍ਰਹਿ ਦੇਖ ਕੇ ਜਾਂ ਉਹ ਜਗ੍ਹਾ ਦੇਖ ਕੇ ਉਹਦਾ ਵੀ ਸਮਾਧਾਨ ਦੱਸ ਦਿੰਦੇ ਵੀ ਤੁਸੀਂ ਆਹ ਕਰ ਲਓ। ਇਹ ਜ਼ਰੂਰੀ ਨਹੀਂ ਹੁੰਦਾ ਵੀ ਇਹ ਕੀਤਾ ਕਰਾਇਆ ਹੁੰਦਾ, ਇਹ ਕਿਸੇ ਦੀ ਬੁਰੀ ਨਜ਼ਰ ਦਾ ਵੀ ਛਾਇਆ ਪੈਂਦਾ ਹੈ, ਤਾਂ ਪੈ ਕੇ ਉਹ ਕਾਰੋਬਾਰ ਉਹਨਾਂ ਦਾ ਠੱਪ ਹੋ ਜਾਂਦਾ ਹੈ।
ਜੀ। ਤੇ ਕਿਸੇ ਨੇ ਕੀਤਾ ਕਰਾਇਆ ਹੈ ਜਾਂ ਫਿਰ ਬੁਰੀ ਨਜ਼ਰ ਲੱਗੀ ਹੈ, ਤੁਸੀਂ ਕਿਵੇਂ ਪਤਾ ਲਗਾਉਂਦੇ ਹੋ?
ਇਹ ਆਪਣੇ ਇਸ਼ਟ ਦੇਵ ਦੇ ਹਿਸਾਬ ਨਾਲ, ਆਪਣੀ ਪੂਜਾ ਪਾਠ ਨਾਲ, ਸਾਧਨਾ ਦੁਆਰਾ ਸਾਰਾ ਕੁਝ ਦੇਖ ਕੇ ਹੀ ਪਤਾ ਲੱਗਦਾ ਹੈ।
ਜੀ। ਜੀ।
ਮਿੱਟੀ 'ਚ ਪਤਾ ਲੱਗ ਜਾਂਦਾ ਹੈ, ਲੇਕਿਨ ਜਿਸ ਬੰਦੇ ਦੇ ਨਾਮ ਦੁਕਾਨ ਖੋਲ੍ਹੀ ਹੈ ਉਸ ਬੰਦੇ ਦੀ ਫੋਟੋ ਮੰਗਾ ਲੈਂਦੇ ਜਾਂ ਉਹਦੇ ਕੋਈ ਵੀ ਉਹਦਾ ਕੋਈ ਰਜਿਸਟਰੀ ਜਿਹਦੇ ਨਾਮ ਹੈ, ਰਜਿਸਟਰੀ ਦੇ ਕਾਗਜ਼ ਦੇਖ ਕੇ ਵੀ ਆਪਾਂ ਦੱਸ ਸਕਦੇ ਇਹ ਕਿਹਦੇ ਨਾਮ ਰਜਿਸਟਰੀ, ਕੀ ਪ੍ਰਭਾਵ ਪੈ ਰਿਹਾ ਇਹਨੂੰ, ਇਹ ਨੁਕਸਾਨ ਕਿਹਨੂੰ ਹੋ ਰਿਹਾ ਹੈ, ਕਾਰੋਬਾਰ ਨੂੰ ਹੋ ਰਿਹਾ ਹੈ ਜਾਂ ਕਿਸੇ ਦਾ ਕੀਤਾ ਕਰਾਇਆ ਹੈ, ਜਾਂ ਕੋਈ ਗ੍ਰਹਿ ਗੋਚਰ ਵੀ ਕਈ ਵਾਰ ਖਰਾਬ ਹੁੰਦੇ।
ਜੀ।
ਬਈ ਇਹਨੂੰ ਪ੍ਰੋਬਲਮ ਕੀ ਹੈ, ਉਸ ਹਰ ਵੱਖਰਾ ਵੱਖਰਾ ਇਲਮ ਹੁੰਦਾ ਹੈ, ਹਰ ਇਲਮ ਦੇ ਨਾਲ ਉਹਨੂੰ ਪਤਾ ਲੱਗਣਾ ਵਾ ਕਿਹਦੇ ਨਾਮ ਨੂੰ ਕੱਟਣਾ, ਉਸ ਇਲਮ ਨਾਲ ਹੀ ਕੱਟਣਾ ਪੈਣਾ, ਉਹਦਾ ਸਮਾਧਾਨ ਹੁੰਦਾ ਹੈ, ਇਹ ਨਹੀਂ ਬਈ ਹੁੰਦਾ ਨਹੀਂ।
ਜੀ। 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 ਅਕਸਰ ਹੀ ਦੇਖਦਾ ਕਿ ਮੇਰੇ ਕੱਪੜੇ ਨੇ ਜਿਹੜੇ ਉਹ ਕੱਟੇ ਹੋਏ ਨੇ, ਤਾਂ ਜਾਂ ਫਿਰ ਜਿਵੇਂ ਪਹਿਲਾਂ ਕਹਿੰਦੇ ਸੀ ਦੀਵਾਲੀ ਲਵੇ ਵੀ ਕੀ ਲੋਕ ਵਾਲ ਕੱਟ ਦਿੰਦੇ ਨੇ।
ਵਾਲ ਨਾਲ ਵੀ ਹੁੰਦਾ ਹੈ, ਕੱਪੜੇ ਨਾਲ ਵੀ ਹੁੰਦਾ ਹੈ, ਲੇਕਿਨ ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਦੇ, ਆਪਾਂ ਕਿਸੇ ਦੀ ਜਾਨ ਬਚਾਉਂਦੇ, ਜਾਨ ਕਿਸੇ ਦੀ ਲੈਂਦੇ ਨਹੀਂ।
ਜੀ। ਜੀ। ਕੋਈ ਵਸ਼ੀਕਰਨ ਰਾਹੀਂ ਆਪਣਾ ਭਲਾ ਕਰਨਾ ਚਾਹੁੰਦਾ ਹੈ ਜਾਂ ਫਿਰ ਕਿਸੇ ਹੋਰ ਦਾ ਭਲਾ ਕਰਨਾ ਚਾਹੁੰਦਾ ਹੈ, ਤਾਂ ਉਸ ਨੂੰ ਕੀ ਕੁਛ ਆ ਜਿਹੜਾ ਉਸ ਦਾ ਤੁਹਾਡੇ ਕੋਲ ਲਿਆਉਣਾ ਪਵੇਗਾ?
ਉਹ ਸਾਡੇ ਕੋਲ ਜਾਂ ਤਾਂ ਆਪ ਆ ਜਾਣ ਜਾਂ ਆਪਣੇ ਫੋਨ 'ਤੇ ਕੰਟੈਕਟ ਕਰ ਲੈਣ ਜਾਂ WhatsApp 'ਤੇ ਕੰਟੈਕਟ ਕਰ ਲਓ ਆਪਣੇ ਨਾਲ ਕਰਕੇ, ਉਹਦਾ ਸਾਰਾ ਸਮਾਧਾਨ ਕੀਤਾ ਜਾਊ।
ਜੀ। ਅੱਜ ਕੱਲ੍ਹ ਇੱਕ ਇਨਸਾਨ ਬੜੀ ਮਿਹਨਤ ਕਰਦਾ ਏ, ਲੱਖਾਂ ਰੁਪਏ ਲਾ ਕੇ ਕਾਰੋਬਾਰ ਨੇ ਜਿਹੜੇ ਉਹ ਸ਼ੁਰੂ ਕੀਤੇ ਜਾਂਦੇ ਨੇ, ਲੇਕਿਨ ਚੱਲਦੇ ਹੋਏ ਕਾਰੋਬਾਰ ਅਚਾਨਕ ਠੱਪ ਹੋਣ ਲੱਗਦੇ ਨੇ, ਖਰਚੇ ਵੱਧ ਜਾਂਦੇ ਨੇ, ਲੇਕਿਨ ਕਮਾਈ ਆ ਜਿਹੜੀ ਉਹ ਘੱਟ ਜਾਂਦੀ ਹੈ, ਜਾਂ ਫਿਰ ਸ਼ੁਰੂਆਤ ਤੋਂ ਹੀ ਕੰਮ ਆ ਜਿਹੜਾ ਉਹ ਚੰਗੀ ਤਰ੍ਹਾਂ ਮੁਨਾਫੇ ਦੇ ਵਿੱਚ ਨਹੀਂ ਚੱਲ ਪਾਉਂਦਾ। ਤਾਂ ਅੱਜ ਇਸ ਸਾਰੇ ਮਸਲੇ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਬੰਗਾਲੀ ਬਾਬਾ ਜੀ ਮੌਜੂਦ ਨੇ, ਤਾਂ ਸਵਾਗਤ ਕਰਦੇ ਹਾਂ ਜੀ ਤੁਹਾਡਾ।
Welcome ਜੀ।
ਤਾਂ ਕੀ ਕਾਰਨ ਹੈ ਕਿ ਲੋਕ ਕਾਰੋਬਾਰ ਸ਼ੁਰੂ ਕਰਦੇ ਨੇ ਲੇਕਿਨ ਕਾਰੋਬਾਰ ਦੇ ਵਿੱਚ ਉਹਨਾਂ ਨੂੰ ਘਾਟੇ ਪੈ ਜਾਂਦੇ ਨੇ? ਕਈ ਵਾਰ ਤਾਂ ਵਧੀਆ ਕਮਾਉਣ ਵਾਲੇ ਲੋਕਾਂ ਦਾ ਕਾਰੋਬਾਰ ਵੀ ਠੱਪ ਹੋ ਕੇ ਰਹਿ ਜਾਂਦਾ ਏ।
ਉਹਦੇ ਵਿੱਚ ਇਹ ਹੁੰਦਾ ਜੀ, ਜਿੱਦਾਂ ਮੰਨ ਲਓ ਆਪਾਂ ਜੋ ਜਗ੍ਹਾ ਹੈ, ਪਹਿਲਾਂ ਤਾਂ ਦੇਖਦੇ ਨਹੀਂ ਹੈ ਜਾਂ ਦੇਖ ਕੇ ਕਿਸੇ ਨੂੰ ਪੁੱਛਦੇ ਨਹੀਂ ਹੈ।
ਜੀ ਜੀ।
ਪੁੱਛ ਕੇ ਕਾਰੋਬਾਰ ਖੋਲ੍ਹਣਾ ਚਾਹੀਦਾ ਜਾਂ ਉਹ ਜਗ੍ਹਾ ਜਿਹੜੀ ਹੈ ਉਹਦੀ ਮਿੱਟੀ ਚੈੱਕ ਕਰਕੇ ਬਈ ਇੱਥੇ ਚੱਲਣਾ ਜਾਂ ਨਹੀਂ ਚੱਲਣਾ।
ਜੀ।
ਇਹ ਜਦੋਂ ਉਹ ਚੀਜ਼ ਆਪਣੇ ਸਾਹਮਣੇ ਆਉਂਦੀ ਹੈ, ਲੋਕੀ ਇੱਦਾਂ ਹੀ ਆਪਣੇ ਕੋਲ ਕਰ ਲੈਂਦੇ ਹੈ। ਔਰ ਫਿਰ ਕੀ ਕਰਦੇ ਉਹ ਉੱਥੇ ਹੀ ਉਸ ਥਾਂ 'ਤੇ ਜਿੱਥੇ ਆਪਾਂ ਕਾਰੋਬਾਰ ਖੋਲ੍ਹਦੇ, ਉੱਥੇ ਆਪਣੇ ਮੱਛੀ, ਅੰਡੇ, ਮੀਟ, ਜੋ ਵੀ ਸ਼ਰਾਬ ਵਗੈਰਾ ਚੱਲਦੀ ਹੈ,
ਉਹ ਜਿਵੇਂ ਜਦੋਂ ਸਟਾਰਟਿੰਗ ਕਰਦੇ ਨੇ ਕਾਰੋਬਾਰ ਦੀ, ਪਾਰਟੀ ਕਰਦੇ ਨੇ ਲੋਕਾਂ ਨੂੰ,
ਹਾਂ, ਉਹ ਪਾਲਟੀ ਕਰ ਦੇਣੀ, ਉਸ ਚੀਜ਼ ਦਾ ਗਲਤ ਪ੍ਰਭਾਵ ਪੈਂਦਾ ਹੈ। ਸ਼ੁੱਧ ਕੰਮ 'ਚ ਅਸ਼ੁੱਧ ਕੰਮ ਹੋ ਜਾਂਦਾ।
ਯਾਨੀ ਕਿ ਉਸ ਦਿਨ ਜਿਵੇਂ ਕੋਈ ਕਾਰੋਬਾਰ ਤੋਰ ਰਿਹਾ, ਆਪਣੀ ਫੈਕਟਰੀ ਤੋਰ ਰਿਹਾ, ਆਪਣੀ ਦੁਕਾਨ ਉਹ ਸ਼ੁਰੂ ਕਰ ਰਿਹਾ, ਅਗਰ ਉਹ ਪਾਰਟੀ ਕਰਦਾ ਸਟਾਰਟਿੰਗ ਦੇ ਵਿੱਚ, ਉਸ ਦੇ ਵੱਲੋਂ ਉੱਥੇ ਸ਼ਰਾਬ ਵਰਤਾਈ ਜਾਂਦੀ ਹੈ ਜਾਂ ਫਿਰ ਉੱਥੇ ਮਾਸ ਦਾ ਉਪਯੋਗ ਕੀਤਾ ਜਾਂਦਾ ਹੈ, ਤਾਂ ਇਸ ਦੀ ਕੋਈ ਨੈਗੇਟਿਵ ਐਨਰਜੀ ਆਉਂਦੀ ਹੈ?
ਬਿਲਕੁਲ ਹੁੰਦੀ ਹੈ ਜੀ, ਔਰ ਉਹਦੇ ਨਾਲ ਆਪਣਾ ਅਸ਼ੁੱਧ ਹੁੰਦਾ ਹੈ, ਕਾਰੋਬਾਰ 'ਚ ਫਰਕ ਪੈਂਦਾ, ਕਾਰੋਬਾਰ ਨਹੀਂ ਚੱਲਦਾ ਔਰ ਉਹ 'ਚ ਗਲਤ ਪ੍ਰਭਾਵ ਪੈਂਦਾ ਹੈ। ਇਹਦੇ ਕਰਕੇ ਕਾਰੋਬਾਰ ਹੌਲੀ ਹੌਲੀ ਕਰਕੇ ਡਾਊਨ ਹੋ ਜਾਂਦਾ ਹੈ। ਫਿਰ ਉਹ ਨੱਠ ਕਰਦੇ ਹੈ ਬਈ ਆਪਾਂ ਆਹ ਵੀ ਕਰਾ ਲਈਏ, ਆਹ ਵੀ ਕਰਾ ਲਈਏ, ਲੇਕਿਨ ਇੱਦਾਂ ਨਹੀਂ ਹੁੰਦਾ। ਗਲਤੀਆਂ ਆਪਣੀ ਵੀ ਹੁੰਦੀਆਂ, ਫਿਰ ਵੀ ਹੁੰਦਾ ਹੈ ਤਾਂ ਉਸ ਚੀਜ਼ ਦਾ ਸਮਾਧਾਨ ਹੁੰਦਾ ਹੈ।
ਜੀ।
ਉਹਦੀ ਉਹਨਾਂ ਦਾ ਘਰ ਦਾ ਕੋਈ ਕਿਸੇ ਦੀ ਮੈਂਬਰ ਦਾ ਕੋਈ ਫੋਟੋ ਹੋਵੇ ਜਾਂ ਉਹ ਜਗ੍ਹਾ ਦੀ ਮਿੱਟੀ ਹੋਏ, ਫਿਰ ਉਹ ਦੇਖ ਕੇ ਕਈ ਵਾਰ ਇੱਦਾਂ ਵੀ ਕਿਸੇ ਦੀ ਬੁਰੀ ਨਜ਼ਰ ਵੀ ਲੱਗ ਜਾਂਦੀ ਹੈ।
ਜੀ ਜੀ।
ਆਪਾਂ ਕਹਿੰਦੇ ਕੀਤਾ ਕਰਾਇਆ, ਲੇਕਿਨ ਕੀਤਾ ਕਰਾਇਆ ਕਈ ਵਾਰ ਨਹੀਂ ਹੁੰਦਾ, ਬੁਰੀ ਨਜ਼ਰ ਲੱਗ ਜਾਂਦੀ ਹੈ।
ਜੀ। ਤਾਂ ਮੰਨ ਲਓ ਕਿਸੇ ਨੇ ਕਾਰੋਬਾਰ ਸ਼ੁਰੂ ਕਰਨਾ ਹੈ ਤਾਂ ਉਸਨੂੰ ਕੀ ਪੂਜਾ ਅਰਚਨਾ, ਕੀ ਉੱਥੇ ਵਿਧੀ ਵਿਧਾਨ ਕਰਨਾ ਚਾਹੀਦਾ ਹੈ?
ਬਿਲਕੁਲ ਬਿਲਕੁਲ, ਉਹਨੂੰ ਵਿਧੀ ਵਿਧਾਨ ਨਾਲ ਪੂਜਾ, ਚਾਹੇ ਉਹ ਕਿਸੇ ਧਰਮ ਨੂੰ ਵੀ ਮੰਨਦਾ ਹੈ, ਲੇਕਿਨ ਉਹ ਆਪਣੇ ਵਿਧੀ ਵਿਧਾਨ ਨਾਲ ਪੂਜਾ ਪਾਠ ਕਰਵਾ ਕੇ ਉਸ ਚੀਜ਼ ਦਾ, ਗਲਤ ਚੀਜ਼ ਦਾ ਇਸਤੇਮਾਲ ਉੱਥੇ ਨਹੀਂ ਕਰਨਾ ਚਾਹੀਦਾ।
ਜੀ। ਜੀ
ਜਿੱਦਾਂ ਅੰਡਾ, ਸ਼ਰਾਬ, ਮੀਟ ਜੋ ਵੀ ਚੱਲਦੀ ਹੈ, ਇਹ ਚੀਜ਼ਾਂ ਉੱਥੇ ਨਹੀਂ ਲੱਗਣੀ ਚਾਹੀਦੀ।
ਜੀ
ਉਹ ਜੇ ਲਿਆਂਦੇ, ਚਲਾਉਂਦੇ ਤਾਂ ਫਿਰ ਉਹਦਾ ਕਾਰੋਬਾਰ 'ਚ ਪ੍ਰੋਬਲਮ ਕਾਫੀ ਆਉਂਦੀ ਹੈ।
ਜੀ।
ਅੱਜ ਨਹੀਂ, ਆਉਣ ਵਾਲੇ ਸਮੇਂ ਦੇ ਬਾਅਦ 2 ਸਾਲ ਨੂੰ, 5 ਸਾਲ ਨੂੰ, ਫਿਰ ਹੌਲੀ ਹੌਲੀ ਕਰਕੇ ਉਹ ਬਹਿ ਜਾਂਦਾ ਬੰਦਾ।
ਜੀ।
ਤਾਂ ਉਹਦੇ ਕਰਕੇ ਇਹ ਚੀਜ਼ਾਂ ਦਾ ਇਸਤੇਮਾਲ ਨਾ ਕਰੇ। ਔਰ ਅਗਰ ਜੇ ਇੱਦਾਂ ਕੋਈ ਪਹਿਲੇ ਕਰ ਲਿਆ, ਉਸ ਚੀਜ਼ ਦਾ ਵੀ ਸਮਾਧਾਨ ਹੈ, ਤਾਂ ਕਿ ਆਪਣੇ ਕੋਲ ਉਹਨੂੰ ਦੇਖ ਕੇ ਉਹਦੇ ਘਰ ਦੀ ਜਾਂ ਉਹਦੀ ਡੇਟ ਬਰਥ ਦੇ ਹਿਸਾਬ ਨਾਲ, ਟਾਈਮ ਦੇ ਹਿਸਾਬ ਨਾਲ ਦੇਖ ਕੇ ਆਪਾਂ ਦੱਸ ਸਕਦੇ ਵੀ ਇਹਦਾ ਆਹ ਪ੍ਰੋਸੀਜਰ ਹੈ, ਲੇਕਿਨ ਦੇਖਣ ਦੇ ਬਗੈਰ ਨਹੀਂ ਪਤਾ ਲੱਗਦਾ। ਉਹ ਸਾਡੇ ਕੋਲ ਆ ਕੇ ਵੀ ਪੁੱਛ ਸਕਦੇ ਹੈ, ਫੋਨ 'ਤੇ ਵੀ ਕੰਟੈਕਟ ਕਰ ਸਕਦੇ, WhatsApp 'ਤੇ ਵੀ ਕਰ ਸਕਦੇ।
ਜੀ ਜੀ। ਤਾਂ ਕਾਰੋਬਾਰ ਨਾ ਚੱਲਣ ਪਿੱਛੇ ਇੱਕ ਤਾਂ ਤੁਸੀਂ ਦੱਸਿਆ ਕਿ ਸਹੀ ਤਰੀਕੇ ਨਾਲ ਸ਼ੁਰੂਆਤ ਨਹੀਂ ਕਰ ਪਾਉਂਦੇ ਜਾਂ ਫਿਰ ਕਿਸੇ ਦਾ ਕੀਤਾ ਕਰਾਇਆ ਹੁੰਦਾ ਏ। ਬੁਰੀ ਨਜ਼ਰ ਦਾ ਤੁਸੀਂ ਜ਼ਿਕਰ ਕੀਤਾ ਹੈ ਕਿ ਬੁਰੀ ਨਜ਼ਰ, ਮੰਨ ਲਓ ਕਿਸੇ ਦਾ ਕਾਰੋਬਾਰ ਚੱਲ ਰਿਹਾ ਹੈ ਵਧੀਆ, ਕਿਸੇ ਨੇ ਦੇਖ ਕੇ ਹੌਂਕਾ ਲੈ ਲਿਆ, ਕਿ ਇਸ ਦੇ ਨਾਲ ਵੀ ਕਾਰੋਬਾਰ ਠੱਪ ਹੋ ਜਾਂਦਾ ਹੈ?
ਬਿਲਕੁਲ ਹੁੰਦਾ ਹੈ ਜੀ। ਉਹਦਾ ਵੀ ਜਿੱਦਾਂ ਅਸੀਂ ਗ੍ਰਹਿ ਦੇਖ ਕੇ ਜਾਂ ਉਹ ਜਗ੍ਹਾ ਦੇਖ ਕੇ ਉਹਦਾ ਵੀ ਸਮਾਧਾਨ ਦੱਸ ਦਿੰਦੇ ਵੀ ਤੁਸੀਂ ਆਹ ਕਰ ਲਓ। ਇਹ ਜ਼ਰੂਰੀ ਨਹੀਂ ਹੁੰਦਾ ਵੀ ਇਹ ਕੀਤਾ ਕਰਾਇਆ ਹੁੰਦਾ, ਇਹ ਕਿਸੇ ਦੀ ਬੁਰੀ ਨਜ਼ਰ ਦਾ ਵੀ ਛਾਇਆ ਪੈਂਦਾ ਹੈ, ਛਾਇਆ ਪੈ ਕੇ ਉਹ ਕਾਰੋਬਾਰ ਉਹਨਾਂ ਦਾ ਠੱਪ ਹੋ ਜਾਂਦਾ ਹੈ।
ਜੀ। ਜੀ।
ਫਿਰ ਉਹਦੇ ਬਾਅਦ ਆਪਾਂ ਦੇਖਾਂਗੇ ਤਾਂ ਹੀ ਉਹਦਾ ਪਤਾ ਲੱਗਣਾ।
ਤੇ ਤੁਹਾਨੂੰ ਪਤਾ ਕਿਵੇਂ ਲੱਗਦਾ ਕਿ ਮੰਨ ਲਓ ਕਿਸੇ ਦਾ ਕਾਰੋਬਾਰ ਨਹੀਂ ਚੱਲ ਰਿਹਾ, ਕਿ ਉਹ ਉਸਨੇ ਸਹੀ ਤਰੀਕੇ ਨਾਲ ਵਿਧੀ ਵਿਧਾਨ ਨਹੀਂ ਕੀਤਾ, ਕਿ ਉਹ ਉਸਤੇ ਕਿਸੇ ਨੇ ਕੀਤਾ ਕਰਾਇਆ ਹੈ ਜਾਂ ਫਿਰ ਬੁਰੀ ਨਜ਼ਰ ਲੱਗੀ ਹੈ, ਤੁਸੀਂ ਕਿਵੇਂ ਪਤਾ ਲਗਾਉਂਦੇ ਹੋ?
ਇਹ ਆਪਣੇ ਇਸ਼ਟ ਦੇਵ ਦੇ ਹਿਸਾਬ ਨਾਲ, ਆਪਣੀ ਪੂਜਾ ਪਾਠ ਨਾਲ, ਸਾਧਨਾ ਦੁਆਰਾ ਸਾਰਾ ਕੁਝ ਦੇਖ ਕੇ ਹੀ ਪਤਾ ਲੱਗਦਾ, ਇਦਾਂ ਨਹੀਂ ਪਤਾ ਲੱਗਦਾ।
ਜੀ।
ਫਿਰ ਉਹਦੇ ਕੋਲ ਅਸੀਂ ਘਰ ਦੀ ਮਿੱਟੀ ਮੰਗਾ ਲੈਂਦੇ, ਮਿੱਟੀ ਜੇ ਪਤਾ ਲੱਗ ਜਾਂਦਾ, ਲੇਕਿਨ ਜਿਸ ਬੰਦੇ ਦੇ ਨਾਮ ਦੁਕਾਨ ਖੋਲੀ ਹੈ ਉਸ ਬੰਦੇ ਦੀ ਫੋਟੋ ਮੰਗਾ ਲੈਂਦੇ, ਜਾਂ ਉਹਦੇ ਕੋਈ ਵੀ ਉਹਦਾ ਕੋਈ ਰਜਿਸਟਰੀ ਜਿਹਦੇ ਨਾਮ ਹੈ, ਰਜਿਸਟਰੀ ਦੇ ਕਾਗਜ਼ ਦੇਖ ਕੇ ਵੀ ਆਪਾਂ ਦੱਸ ਸਕਦੇ ਇੱਕ ਦੇ ਨਾਮ ਰਜਿਸਟਰੀ, ਕੀ ਪ੍ਰਭਾਵ ਪੈ ਰਿਹਾ ਇਹਨੂੰ, ਇਹ ਨੁਕਸਾਨ ਕਿਹਨੂੰ ਹੋ ਰਿਹਾ ਹੈ, ਕਾਰੋਬਾਰ ਨੂੰ ਹੋ ਰਿਹਾ ਹੈ ਜਾਂ ਕਿਸੇ ਦਾ ਕੀਤਾ ਕਰਾਇਆ ਹੈ, ਜਾਂ ਕੋਈ ਗ੍ਰਹਿ ਗੋਚਰ ਵੀ ਕਈ ਵਾਰ ਖਰਾਬ ਹੁੰਦੇ।
ਜੀ। ਜੀ। ਜੀ।
ਤੋ ਅਸੀਂ ਗ੍ਰਹਿ ਦਾ ਵੀ ਉਪਾਅ ਦੱਸਦੇ ਹਾਂ ਵੀ ਤੁਸੀਂ ਆਹ ਉਪਾਅ ਕਰੋ ਤਾਂ ਕਿ ਆਪਣਾ ਕੰਮ ਚੱਲ ਪਾਊਗਾ।
ਤੇ ਮਤਲਬ ਕਿਸ ਤਰ੍ਹਾਂ ਸਮਾਧਾਨ ਕੀਤਾ ਜਾਂਦਾ ਹੈ ਫਿਰ ਉਸ ਤੋਂ ਕੋਈ ਉਪਾਅ ਨੇ ਜਿਹੜੇ ਉਹ ਕਰਵਾਏ ਜਾਂਦੇ ਨੇ?
ਬਿਲਕੁਲ, ਉਹ ਸਾਡੇ ਕੋਲ ਆ ਕੇ ਮਿਲਣ, ਅਸੀਂ ਉਹਦਾ ਸਮਾਧਾਨ ਦੇਵਾਂਗੇ, ਉਹਨੂੰ ਉਪਾਅ ਵੀ ਦੱਸ ਦਾਂਗੇ। ਜੇ ਕੋਈ ਪੂਜਾ ਪਾਠ ਹੁੰਦੀ ਹੈ ਤਾਂ ਅਸੀਂ ਪੂਜਾ ਪਾਠ ਵੀ ਕਰਕੇ ਉਹਨਾਂ ਦਾ ਸਮਾਧਾਨ ਹੋ ਜਾਊਗਾ।
ਜੀ। ਤੇ ਇੱਕ ਗੱਲ ਇਹ ਹੈ ਕਿ ਤੁਸੀਂ ਇਹ ਗੱਲ ਕੀਤੀ ਹੈ ਕਾਰੋਬਾਰ ਦੀ, ਕਾਰੋਬਾਰ ਤੋਂ ਬਾਅਦ ਲੋਕਾਂ ਦਾ ਦੂਜਾ ਵੱਡਾ ਸੁਪਨਾ ਹੁੰਦਾ ਏ ਵਿਦੇਸ਼ ਜਾ ਕੇ ਆਪਣੀ ਜ਼ਿੰਦਗੀ ਸੈੱਟ ਕਰਨ ਦਾ, ਲੇਕਿਨ ਕਾਗਜ਼ ਪੱਤਰ ਪੂਰੇ ਹੁੰਦੇ ਨੇ, ਰਿਕਾਰਡ ਵੀ ਬਿਲਕੁਲ ਠੀਕ ਹੁੰਦਾ ਏ, ਲੇਕਿਨ ਫਿਰ ਵੀ ਉਹਨਾਂ ਦੀ ਜਿਹੜੀ ਕਿਸਮਤ ਆ ਉਸ ਦੇ ਵਿੱਚ ਵਿਦੇਸ਼ ਯਾਤਰਾ ਦਾ ਯੋਗ ਨਹੀਂ ਹੁੰਦਾ। ਇਸ ਦਾ ਕੀ ਕਾਰਨ ਹੈ?
ਦੇਖੋ, ਵਿਦੇਸ਼ ਯਾਤਰਾ ਦਾ ਕਾਰਨ ਇਹਦੇ ਵਿੱਚ ਇਹ ਹੁੰਦਾ ਜੀ ਬਈ ਜਾਂ ਤਾਂ ਉਹਦੇ ਕੋਈ ਗ੍ਰਹਿ ਗੋਚਰ ਖਰਾਬ ਹੈ, ਜਾਂ ਫਿਰ ਉਹਨੂੰ ਕੋਈ ਬੁਰੀ ਛਾਇਆ ਕਰਕੇ ਉਹਦਾ ਕੋਈ ਕੰਮ ਬੰਦਿਆ ਹੋਇਆ ਹੈ ਬਈ ਬਾਹਰ ਨਾ ਜਾਵੇ, ਆਪਣੇ ਇੰਡੀਆ 'ਚ ਹੀ ਰਹੇ, ਜਾਂ ਉਹਦਾ ਕੋਈ ਮੰਨ ਲਓ ਆਪਣਾ ਹੀ ਬੰਦਾ ਉਹਨੂੰ ਖਰਾਬ ਕਰਦਾ ਹੋਵੇ, ਜਾਂ ਉਹਤੇ ਕੋਈ ਗ੍ਰਹਿ ਬਹੁਤ ਜ਼ਿਆਦਾ ਖਰਾਬ, ਉਹਦਾ ਟੇਵਾ ਦੇਖ ਕੇ, ਜਨਮ ਪੱਤਰੀ ਜਿਹੜੀ ਹੁੰਦੀ ਹੈ ਉਹ ਦੇਖ ਕੇ ਜਾਂ ਜਨਮ ਡੇਟ ਟਾਈਮ ਦੇਖ ਕੇ ਆਪਾਂ ਉਸ ਚੀਜ਼ ਦਾ ਸਮਾਧਾਨ ਕਰਦੇ ਹਾਂ, ਦੱਸਦੇ ਹਾਂ ਭਈ ਇਹਦੇ ਵਿੱਚ ਆਹ ਪ੍ਰੋਬਲਮ ਹੈ, ਇਹਦਾ ਹੱਲ ਤੁਸੀਂ ਕਰ ਲਓ।
ਜੀ। ਜੀ।
ਉਹਦੇ ਜ਼ਰੀਏ ਵੀ ਹੁੰਦਾ।
ਤੇ ਮੰਨ ਲਓ ਕਿ ਕੋਈ ਵਿਦੇਸ਼ ਯਾਤਰਾ ਕਰਦਾ ਏ, ਤਾਂ ਇਸ ਦੇ ਵਿੱਚ ਕਈ ਵਾਰ ਪਤਾ ਹੁੰਦਾ ਏ ਕਿ ਮੁਹੱਲੇ ਵਿੱਚ, ਪਿੰਡ ਵਿੱਚ ਜਾਂ ਸ਼ਹਿਰ ਵਿੱਚ ਕਿ ਫਲਾਣੇ ਬੰਦੇ ਨੇ ਬਾਹਰ ਜਾਣਾ ਏ, ਕੀ ਕੋਈ ਜਾਦੂ ਟੋਣਾ ਕਰਕੇ ਵੀ ਉਸ ਦਾ ਕੰਮ ਖਰਾਬ ਕਰ ਸਕਦਾ ਹੈ?
ਜਾਦੂ ਟੋਣਾ ਕਰਕੇ ਵੀ ਕੰਮ ਖਰਾਬ ਕਰ ਸਕਦਾ ਹੈ। ਕਈ ਵਾਰ ਕਿਸੇ ਦੀ ਬਦਦੁਆ ਵੀ ਲੱਗਦੀ ਹੈ ਭਾਈ ਆਪਣਾ ਇਹ ਬਾਹਰ ਜਾ ਰਿਹਾ, ਰੌਲਾ ਹੋ ਜਾਂਦਾ ਹੈ, ਫਿਰ ਹਾਈ ਪੈ ਜਾਂਦੀ ਹੈ, ਇਹਦੇ ਕਰਕੇ ਵੀ ਇਹ ਕੰਮ ਰੁਕ ਜਾਂਦਾ ਜੀ।
ਜੀ।
ਲੇਕਿਨ ਉਹ ਦੇਖਣ ਦੇ ਨਾਲ ਪਤਾ ਲੱਗਦਾ ਬਾਈ ਇਹਨੇ ਕੋਈ ਗ੍ਰਹਿ ਖਰਾਬ ਹੈ ਜਾਂ ਕੋਈ ਕਿਸੇ ਦਾ ਕੰਮ ਬੰਦਿਆ ਤਾਂ ਨਹੀਂ ਜਾਂਦਾ, ਜਾਂ ਕਿਸੇ ਦੀ ਬੁਰੀ ਛਾਇਆ ਤਾਂ ਨਹੀਂ ਜਾ ਰਿਹਾ ਹੈ, ਤਾਂ ਉਹ ਦੇਖ ਕੇ ਹੀ ਇਹਦਾ ਪਤਾ ਕੀਤਾ ਜਾਂਦਾ ਜੀ।
ਜੀ। ਤੇ ਅੱਜ ਕੱਲ੍ਹ ਮੁੰਡੇ ਕੁੜੀਆਂ ਬਹੁਤ ਪੜ੍ਹਦੇ ਨੇ, ਕੋਚਿੰਗ ਵੀ ਲੈਂਦੇ ਨੇ, ਲੇਕਿਨ ਸਰਕਾਰੀ ਨੌਕਰੀ ਨਹੀਂ ਉਹਨਾਂ ਨੂੰ ਮਿਲ ਪਾਉਂਦੀ। ਮਿਹਨਤ ਵੀ ਬਹੁਤ ਕਰਦੇ ਨੇ, ਹੁਸ਼ਿਆਰ ਵੀ ਬਹੁਤ ਹੁੰਦੇ ਨੇ, ਇਸ ਦਾ ਕੀ ਕਾਰਨ ਹੈ?
ਇਹਦਾ ਵੀ ਕਾਰਨ ਇਹ ਹੈ ਜੀ, ਕਿਉਂਕਿ ਉਹਨਾਂ ਦੇ ਗ੍ਰਹਿ ਖਰਾਬ ਹੁੰਦਾ ਤਾਂ ਕਿ ਉਹ ਨੌਕਰੀ ਨਹੀਂ ਲੱਗਦੀ। ਰਾਤ ਨੂੰ ਸਾਰੀ ਸਾਰੀ ਰਾਤ ਬੱਚੇ ਪੜ੍ਹਦੇ 11 ਵਜੇ ਤੱਕ, 12 ਵਜੇ ਤੱਕ।
ਜੀ।
ਜਦੋਂ ਉਹ ਪੇਪਰ ਦੇਣ ਦੀ ਵਾਰੀ ਆਉਂਦੀ ਹੈ ਉਸ ਵੇਲੇ ਉਹ ਕਹਿੰਦੇ ਜੀ ਸਾਨੂੰ ਤਾਂ ਪਤਾ ਹੀ ਕੁਛ ਨਹੀਂ, ਪੇਪਰ ਅਸੀਂ ਸਹੀ ਦਿੱਤਾ, ਲੇਕਿਨ ਫਿਰ ਵੀ ਆਪਣਾ ਰਿਜ਼ਲਟ ਸਹੀ ਨਹੀਂ ਆਇਆ ਜੀ।
ਜੀ।
ਇਹਦਾ ਇਹ ਹੁੰਦਾ ਹੈ, ਇਹਦੇ ਗ੍ਰਹਿ ਖਰਾਬ ਹੁੰਦਾ ਹੈ ਜਾਂ ਕੋਈ ਕੀਤਾ ਕਰਾਇਆ ਹੁੰਦਾ ਹੈ ਜਾਂ ਕੋਈ ਓਪਰੀ ਪਰਾਈ ਹੋ ਸਕਦੀ ਹੈ, ਤਾਂ ਕਿ ਉਹਦੇ ਕਰਕੇ, ਜਾਂ ਕੋਈ ਗਲਤ ਸੰਗਤ ਦੇ ਵਿੱਚ ਬੰਦਾ ਪੈ ਕੇ ਆਪਣਾ ਕੰਮ ਨਾ ਕਰੇ, ਪੜ੍ਹਾਈ ਨਾ ਕਰੇ, ਉਹਦੇ ਕਰਕੇ ਹੁੰਦਾ। ਉਸ ਚੀਜ਼ ਦਾ ਵੀ ਆਪਾਂ ਦੱਸਦੇ ਹਾਂ ਬਈ ਇਹਨੂੰ ਗਲਤ ਸੰਗਤ ਤੋਂ ਉਠਾਇਆ ਕਿੱਦਾਂ ਜਾਂਦਾ ਹੈ। ਅਸੀਂ ਵਿਧੀ ਵਿਧਾਨ ਨਾਲ ਫਿਰ ਉਹਦਾ ਉਪਾਅ ਦੱਸਦੇ ਹਾਂ ਬਈ ਤੁਸੀਂ ਆਹ ਉਪਾਅ ਤੁਸੀਂ ਘਰ ਬੈਠ ਕੇ ਕਰ ਲਓ ਜੀ, ਜਾਂ ਸਾਡੇ ਕੋਲ ਆ ਜਾਓ ਜੀ, ਅਸੀਂ ਲਿਖ ਕੇ ਵੀ ਦੇ ਸਕਦੇ ਹਾਂ ਜੀ। ਉਸ ਚੀਜ਼ ਦਾ ਆਪਾਂ ਨੂੰ ਹੱਲ ਇਹ ਹੈ ਬਈ ਇਹ ਬੱਚਾ ਪੜ੍ਹੇ, ਹੁਸ਼ਿਆਰ ਹੋਵੇ, ਨੌਕਰੀ ਲੱਗੇ, ਆਪਣੇ ਮਾਂ ਪਿਓ ਨੂੰ ਸੁੱਖ ਦੇਵੇ।
ਜੀ।
ਇਹ ਸਾਰੀ ਚੀਜ਼ਾਂ ਉਹਦੇ ਵਿੱਚ ਆਪਾਂ ਦੇਖ ਕੇ ਕੈਲਕੂਲੇਸ਼ਨ ਕਰਕੇ ਫਿਰ ਦੱਸਿਆ ਜਾਂਦਾ ਜੀ।
ਜੀ, ਮਤਲਬ ਤੁਸੀਂ ਦੇਖਦੇ ਹੋ ਉਸ ਦੀ ਕੁੰਡਲੀ, ਉਸ ਦੀ ਜਨਮ ਡੇਟ, ਸਾਰਾ ਕੁਝ।
ਹਾਂ, ਉਹਦੇ ਹਿਸਾਬ ਨਾਲ ਹੀ ਆਪਾਂ ਨੂੰ ਪਤਾ ਲੱਗਦਾ ਜੀ।
ਜੀ।
ਹਾਂ, ਬਾਕੀ ਆਪਣੀ ਸਾਧਨਾ ਦੁਆਰਾ ਵੀ ਆਪਾਂ ਪਤਾ ਕਰਦੇ ਹਾਂ, ਕੁੰਡਲੀ ਵੀ ਨਿਕਾਲਦੇ ਹਾਂ ਬਈ ਕੁੰਡਲੀ ਕਿਸੇ ਦਾ ਜੇ ਗ੍ਰਹਿ ਖਰਾਬ ਹੈ, ਉਹ ਸਾਰਾ ਕੁਝ ਦੇਖ ਕੇ ਚੈੱਕ ਕਰਕੇ ਦੱਸਿਆ ਦਿੰਦੇ।
ਤੇ ਤਾਂ ਜਿਹੜੇ ਬੱਚੇ ਮਤਲਬ ਕਿ ਪੜ੍ਹਾਈ ਦੇ ਵਿੱਚ ਇੰਨੇ ਤੇਜ਼ ਨਹੀਂ ਹੁੰਦੇ ਵੀ ਫੇਲ ਹੋ ਜਾਂਦੇ ਨੇ, ਜਾਂ ਫਿਰ ਉਹ ਆਪਣਾ ਡਿਗਰੀ ਆਪਣੀ 10ਵੀਂ ਪਲੱਸ 2 ਨਹੀਂ ਕਰ ਪਾਉਂਦੇ, ਤਾਂ ਉਸ ਵਾਸਤੇ ਵੀ ਕੋਈ ਸਮਾਧਾਨ ਹੈ?
ਬਿਲਕੁਲ, ਉਸ ਵਾਸਤੇ ਸਮਾਧਾਨ ਹੈ। ਉਹਦੀ ਕੁੰਡਲੀ ਦੇਖ ਕੇ ਇਹ ਆਪਾਂ ਨੂੰ ਪਤਾ ਲੱਗਦਾ ਬਈ ਇਹ ਬੱਚਾ ਕੀ ਕਰੂਗਾ, ਕੀ ਨਹੀਂ ਕਰੂਗਾ।
ਜੀ।
ਜੇ ਉਹਦੇ ਵਿੱਚ ਗ੍ਰਹਿ ਕੋਈ ਐਵੇਂ ਜਿਹੇ ਗ੍ਰਹਿ ਖਰਾਬ ਬੈਠੇ ਹੈ ਤਾਂ ਕਿ ਉਹ ਚਾਹੇ ਜਿੰਨੀ ਮਰਜ਼ੀ ਮਿਹਨਤ ਕਰ ਲਵੇ, ਉਹਦੇ ਪੱਲੇ ਕੁਝ ਨਹੀਂ ਪੈਣਾ।
ਜੀ।
ਤਾਂ ਉਹਦਾ ਹੱਲ ਇਹ ਹੁੰਦਾ ਵੀ ਉਹਦਾ ਗ੍ਰਹਿ ਦੇਖ ਕੇ ਪਤਾ ਲੱਗਦਾ ਬਈ ਆਪਾਂ ਨੂੰ ਆਹ ਗ੍ਰਹਿ ਇਹਦਾ ਉਪਾਅ ਦੱਸਾਂਗੇ ਜਾਂ ਆਹ ਗ੍ਰਹਿ ਆਹ ਬਾਹਰ ਭੇਜੂਗਾ, ਇਹ ਇਹਨੂੰ ਰੋਕੂਗਾ, ਇਹ ਸਾਰਾ ਕੁਝ ਦੇਖ ਕੇ ਹੀ ਪਤਾ ਲੱਗਦਾ ਜੀ।
ਜੀ। ਤੇ ਵਸ਼ੀਕਰਨ ਨੂੰ ਲੈ ਕੇ ਅੱਜ ਕੱਲ੍ਹ ਬਹੁਤ ਲੋਕ ਸਵਾਲਾਂ ਦੇ ਵਿੱਚ ਰਹਿੰਦੇ ਨੇ, ਦਾਅਵੇ ਵੀ ਭਾਵੇਂ ਬਹੁਤ ਲੋਕ ਕਰਦੇ ਨੇ ਕਿ ਮਿੰਟਾਂ ਵਿੱਚ ਵਸ਼ੀਕਰਨ, ਘੰਟਿਆਂ ਵਿੱਚ ਜਾਂ ਕੁਛ ਦਿਨਾਂ ਵਿੱਚ, ਲੇਕਿਨ ਇਹ ਵਸ਼ੀਕਰਨ ਜਿਹੜਾ ਹੁੰਦਾ ਕੀ ਹੈ, ਕਿੰਨੀ ਤਰ੍ਹਾਂ ਦਾ ਹੁੰਦਾ ਹੈ, ਕਿਵੇਂ ਇਹ ਕੀਤਾ ਜਾਂਦਾ ਹੈ?
ਇਹ ਵਸ਼ੀਕਰਨ ਹੁੰਦਾ ਹੈ ਜੀ, 7 ਤਰ੍ਹਾਂ ਦਾ ਵਸ਼ੀਕਰਨ ਹੁੰਦਾ ਹੈ। ਇਹਦੇ ਵਿੱਚ ਦੇਖੋ ਮੌਨੀ ਵਸ਼ੀਕਰਨ ਵੀ ਹੁੰਦਾ ਹੈ, ਮਹਾ ਵਸ਼ੀਕਰਨ ਵੀ ਹੁੰਦਾ ਹੈ, ਵਸ਼ੀਕਰਨ ਵੀ ਹੁੰਦਾ ਹੈ, ਛਿਪਕਲੀ ਇਲਮ ਨਾਲ ਵੀ ਹੁੰਦਾ ਹੈ। ਇਹਦੇ ਵਿੱਚ 7 ਇਲਮ ਨਾਲ ਕੰਮ ਹੁੰਦਾ ਹੈ। ਔਰ ਕੱਪੜੇ ਨਾਲ ਵੀ ਵਸ਼ੀਕਰਨ ਹੁੰਦਾ ਹੈ, ਫੋਟੋ ਨਾਲ ਵੀ ਹੁੰਦਾ ਹੈ, ਉਹਦੀ ਪੈਰਾਂ ਦੀ ਮਿੱਟੀ ਨਾਲ ਵੀ ਹੁੰਦਾ ਹੈ, ਉਹਦਾ ਕੋਈ ਵੀ ਕੱਪੜਾ ਲਿਆਂਦੇ ਕੱਪੜੇ ਨਾਲ ਵੀ ਵਸ਼ੀਕਰਨ ਕੀਤਾ ਜਾਂਦਾ ਜੀ।
ਜੀ।
ਔਰ ਇਹ ਨਹੀਂ ਉਹ ਜਿਹਦੇ ਕੋਲ ਸਾਧਨਾ ਹੈ, ਜਿਹਦੇ ਮੰਨ ਲਓ ਸਾਡੇ ਕੋਲ ਸਾਧਨਾ ਹੈ, ਅਸੀਂ ਦੇਖ ਕੇ ਦੱਸ ਦਾਂਗੇ ਇੰਨਾ ਟਾਈਮ ਲੱਗੂਗਾ ਤੇ ਉਨਾ ਹੀ ਟਾਈਮ ਲੱਗੂਗਾ।
ਜੀ।
ਸਾਡਾ ਕੰਮ ਕੀਤਾ ਹੋਇਆ ਕੋਈ ਤੋੜ ਨਹੀਂ ਸਕਦਾ, ਇਹ ਵੀ ਗਰੰਟੀ ਹੈ।
ਤੇ ਮੰਨ ਲਓ ਵਸ਼ੀਕਰਨ ਆ ਜਿਹੜਾ ਉਹ ਕਿਸੇ ਨੇ ਕਰਵਾਉਣਾ ਏ, ਮਤਲਬ ਕਿਸੇ 'ਤੇ ਬੁਰਾ ਹੋ ਰਿਹਾ ਕਿਸੇ ਦਾ, ਤਾਂ ਉਸਨੂੰ ਕਹਿ ਦਿੰਦੇ ਨੇ ਕਿ ਕਿਸੇ ਨੇ ਤੇਰਾ ਵਸ਼ੀਕਰਨ ਕਰਾਇਆ ਹੋਇਆ ਏ। ਮੰਨ ਲਓ ਕਿਸੇ ਨੇ ਜਾਦੂ ਟੋਣਾ ਕੀਤਾ ਜਾਂ ਫਿਰ ਕਿਸੇ 'ਤੇ ਵਸ਼ੀਕਰਨ ਕਰਾ ਕੇ ਉਸਦਾ ਨੁਕਸਾਨ ਕੀਤਾ ਏ, ਤਾਂ ਉਸ ਤੋਂ ਕਿਵੇਂ ਹੱਲ ਕੀਤਾ ਜਾਂਦਾ ਹੈ?
ਜਿਹੜਾ ਨੁਕਸਾਨ ਕੀਤਾ ਹੈ ਉਹਦਾ ਵੀ ਦੇਖ ਕੇ ਪਤਾ ਲੱਗਦਾ ਹੈ, ਉਹਦੀ ਫੋਟੋ ਨਾਲ ਜਾਂ ਕੱਪੜੇ ਨਾਲ ਵੀ ਇਹਦੇ ਨਾਲ ਕੀ ਹੋਇਆ ਹੈ। ਉਹ ਆਪਣੀ ਇਸ਼ਟ ਦੇਵ ਨਾਲ ਆਪਣੀ ਸਾਧਨਾ ਦੁਆਰਾ ਉਹਨੂੰ ਦੇਖ ਕੇ ਫਿਰ ਦੱਸਿਆ ਜਾਂਦਾ ਵੀ ਇਹਦੇ ਵਿੱਚ ਆਹ ਪ੍ਰੋਬਲਮ ਹੈ, ਇਹ ਹੋਣਾ, ਇਹ ਜਾਨੀ ਨੁਕਸਾਨ ਹੈ, ਕੋਈ ਕਾਰੋਬਾਰ ਦਾ ਨੁਕਸਾਨ ਹੈ ਜਾਂ ਤੇਰਾ ਆਪ ਦਾ ਨੁਕਸਾਨ ਹੈ ਜਾਂ ਛੁਟਕਾਰਾ ਹੋਣਾ ਕੀ।
ਤਾਂ ਫਿਰ ਇਸ ਨੂੰ ਕੱਟਿਆ ਕਿਵੇਂ ਜਾਂਦਾ ਹੈ?
ਉਹ ਫਿਰ ਉਹਦਾ ਆਪਣੀ ਸਾਧਨਾ ਦੁਆਰਾ ਦੇਖ ਕੇ ਬਈ ਇਹਨੂੰ ਪ੍ਰੋਬਲਮ ਕੀ ਹੈ, ਉਸ ਹਰ ਵੱਖਰਾ ਵੱਖਰਾ ਇਲਮ ਹੁੰਦਾ ਹੈ, ਹਰ ਇਲਮ ਦੇ ਨਾਲ ਉਹਨੂੰ ਪਤਾ ਲੱਗਣਾ ਵਾ ਕਿਹੜੇ ਨਾਮ ਨੂੰ ਕੱਟਣਾ, ਉਸ ਇਲਮ ਨਾਲ ਹੀ ਕੱਟਣਾ ਪੈਣਾ ਆਪਾਂ ਨੂੰ।
ਜੀ। ਜੀ। ਜੀ।
ਉਹਦਾ ਸਮਾਧਾਨ ਹੁੰਦਾ ਹੈ, ਇਹ ਨਹੀਂ ਬਈ ਹੁੰਦਾ ਨਹੀਂ।
ਜੀ।
ਤੇ ਮੰਨ ਲਓ ਕੋਈ ਬੰਦਾ ਅਕਸਰ ਹੀ ਦੇਖਦਾ ਕਿ ਮੇਰੇ ਕੱਪੜੇ ਨੇ ਜਿਹੜੇ ਉਹ ਕੱਟੇ ਹੋਏ ਨੇ, ਤਾਂ ਜਾਂ ਫਿਰ ਜਿਵੇਂ ਪਹਿਲਾਂ ਕਹਿੰਦੇ ਸੀ ਦੀਵਾਲੀ ਲਵੇ ਵੀ ਕਿ ਲੋਕ ਵਾਲ ਕੱਟ ਦਿੰਦੇ ਨੇ, ਕੀ ਇਹ ਸਾਰਾ ਕੁਝ ਕਿਸੇ ਨੂੰ ਨੁਕਸਾਨ ਪਹੁੰਚਾਉਣ ਲਈ ਕੀਤਾ ਜਾਂਦਾ ਹੈ?
ਇਹ ਨੁਕਸਾਨ ਵਾਸਤੇ ਹੁੰਦਾ ਹੈ, ਉਹਦੇ ਪੈਰਾਂ ਦੀ ਮਿੱਟੀ ਨਾਲ ਵੀ ਹੋ ਜਾਂਦਾ ਹੈ, ਬਾਲ ਨਾਲ ਵੀ ਹੁੰਦਾ ਹੈ, ਕੱਪੜੇ ਨਾਲ ਵੀ ਹੁੰਦਾ ਹੈ।
ਜੀ। ਜੀ।
ਲੇਕਿਨ ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਦੇ।
ਜੀ।
ਆਪਾਂ ਕਿਸੇ ਦੀ ਜਾਨ ਬਚਾਉਂਦੇ, ਜਾਨ ਕਿਸੇ ਦੀ ਲੈਂਦੇ ਨਹੀਂ, ਉਹ ਕੰਮ ਨਹੀਂ ਕਰਦੇ।
ਜੀ।
ਲੇਕਿਨ ਜੇ ਕਿਸੇ ਦੀ ਇਦਾਂ ਦੀ ਘਾਤਕ ਬਿਮਾਰੀ ਕਿਸੇ ਨੂੰ ਲਾਈ ਹੈ, ਕੀਤਾ ਕਰਾਇਆ, ਤਾਂ ਉਸ ਦਾ ਵੀ ਅਸੀਂ ਸਮਾਧਾਨ ਕਰਕੇ ਦਿੰਦੇ, ਉਹਦਾ ਵੀ ਤੋੜ ਆਪਣੇ ਕੋਲ ਹੈਗਾ ਇਸ ਚੀਜ਼ ਦਾ।
ਜੀ। ਤੇ ਵਸ਼ੀਕਰਨ ਨੂੰ ਲੈ ਕੇ ਲੋਕ ਬਹੁਤ ਸਾਰੇ ਸਵਾਲਾਂ ਦੇ ਵਿੱਚ ਆਉਂਦੇ ਨੇ। ਮੰਨ ਲਓ ਕੋਈ ਵਸ਼ੀਕਰਨ ਰਾਹੀਂ ਆਪਣਾ ਭਲਾ ਕਰਨਾ ਚਾਹੁੰਦਾ ਹੈ ਜਾਂ ਫਿਰ ਕਿਸੇ ਹੋਰ ਦਾ ਭਲਾ ਕਰਨਾ ਚਾਹੁੰਦਾ ਹੈ, ਤਾਂ ਉਸ ਨੂੰ ਕੀ ਕੁਛ ਆ ਜਿਹੜਾ ਉਸ ਦਾ ਤੁਹਾਡੇ ਕੋਲ ਲਿਆਉਣਾ ਪਵੇਗਾ?
ਉਹ ਸਾਡੇ ਕੋਲ ਜਾਂ ਤਾਂ ਆਪ ਆ ਜਾਣ ਜਾਂ ਆਪਣੇ ਫੋਨ ਤੇ ਕੰਟੈਕਟ ਕਰ ਲੈਣ ਜਾਂ WhatsApp ਤੇ ਕੰਟੈਕਟ ਕਰ ਲਓ ਆਪਣੇ ਨਾਲ ਕਰਕੇ, ਉਹਦਾ ਸਾਰਾ ਸਮਾਧਾਨ ਕੀਤਾ ਜਾਊਗਾ ਜੀ।
ਜੀ। ਜੀ।
ਔਰ ਉਹਦਾ ਹੱਲ ਹੋਊਗਾ ਪ੍ਰੋਪਰ, ਇਹ ਨਹੀਂ ਵੀ ਹੱਲ ਨਹੀਂ ਹੋਊਗਾ।
ਜੀ। ਤੇ ਸਮਾਂ ਕਿੰਨਾ ਕੁ ਲੱਗਦਾ ਇਸ ਨੂੰ?
ਸਮਾਂ ਇਹਦੇ ਦੇਖੋ, ਆਪਣੇ ਸਾਧਨਾਂ ਦੁਆਰਾ ਆਪਾਂ ਦੇਖ ਕੇ ਪਤਾ ਲੱਗਣਾ, ਫੋਟੋ ਦੇਖ ਕੇ, ਇਹ ਮਿੱਟੀ ਦੇਖ ਕੇ। 1.5 ਘੰਟੇ 'ਚ ਵੀ ਹੁੰਦਾ, ਘੰਟੇ 'ਚ ਵੀ ਹੁੰਦਾ, 3 ਘੰਟੇ 'ਚ ਵੀ, 9 ਦਿਨ ਵੀ ਲੱਗਦਾ, 7 ਦਿਨ ਵੀ ਲੱਗਦਾ।
ਜੀ।
ਜਿੱਦਾਂ ਦਾ ਉਹਦਾ ਦੇਖ ਕੇ, ਦੇਖਣ ਦੇ ਵੀ ਆਪਾਂ ਕੁਝ ਨਹੀਂ ਟਾਈਮ ਦੇ ਸਕਦੇ ਬਾਈ 1 ਘੰਟੇ 'ਚ ਆਉਣਾ, 2 ਘੰਟੇ 'ਚ ਆਉਣਾ, ਆਪਾਂ ਦੇਖ ਕੇ ਹੀ ਪਤਾ ਲੱਗਣਾ ਵੀ ਇਹਦੇ ਵਿੱਚ ਆਹ ਪ੍ਰੋਬਲਮ ਹੈ, ਇਹ ਇਦਾਂ ਹੋਣਾ ਹੈ।
ਜੀ। ਤੇ ਤੁਹਾਨੂੰ ਮਿਲ ਕੇ ਹੀ ਸਮਾਧਾਨ ਹੋਊਗਾ ਜਾਂ ਫਿਰ ਤੁਸੀਂ ਫੋਨ ਤੇ ਵੀ ਸਮੱਸਿਆ ਦਾ ਹੱਲ ਕਰ ਸਕਦੇ?
ਨਹੀਂ, ਮਿਲ ਕੇ ਵੀ ਕਰਾ ਸਕਦੇ ਹਾਂ, ਫੋਨ ਤੇ ਵੀ ਕਰਾ ਸਕਦੇ ਹਾਂ, WhatsApp ਤੇ ਵੀ ਕਰਾ ਸਕਦੇ ਹਾਂ।
ਜੀ। ਤੇ ਇੱਕ ਗੱਲ ਹੋਰ ਹੈ ਕਿ ਅੱਜ ਕੱਲ੍ਹ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਲੋਕਾਂ ਨੂੰ ਚੱਲ ਰਹੀਆਂ ਨੇ ਕਿ ਪਰਿਵਾਰ ਨੇ, ਪਰਿਵਾਰਾਂ ਦੇ ਵਿੱਚ ਝਗੜੇ ਰਹਿੰਦੇ ਨੇ, ਬਿਨਾਂ ਕਿਸੇ ਗੱਲ ਤੋਂ ਛੋਟੀ ਛੋਟੀ ਗੱਲ ਨੂੰ ਲੈ ਕੇ ਲੜਾਈ ਹੋ ਜਾਂਦੀ ਹੈ। ਪਰਿਵਾਰਕ ਜੀ ਭਰਾ ਭਰਾ ਜਾਂ ਫਿਰ ਕਈ ਵਾਰ ਤਾਂ ਪਤੀ ਪਤਨੀ ਤੱਕ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ ਹੈਗੇ, ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ। ਤਾਂ ਇਹਨਾਂ ਪਿੱਛੇ ਕੀ ਕਾਰਨ ਹੈ ਤੇ ਕੀ ਸਮਾਧਾਨ ਹੈ?
ਇਹਦੇ ਵੀ ਕਾਰਨ ਇਹ ਹੁੰਦਾ ਜੀ ਵੀ ਘਰ 'ਚ ਜਿਹੜਾ ਕਲੇਸ਼ ਹੁੰਦਾ, ਕਈ ਵਾਰ ਆਪਣਾ ਹੀ ਬੰਦਾ ਘਰ 'ਚ ਕੁਝ ਕਰਵਾ ਦਿੰਦਾ ਹੈ। ਮੰਨ ਲਓ ਭਰਾ ਭਰਾ ਵੱਖਰੇ ਕਰਾ ਦਿੰਦੇ, ਕੋਈ ਲੇਡੀਜ਼ ਕਰਵਾ ਦਿੰਦੀ ਹੈ, ਜੈਂਟਸ ਕਰਵਾ ਦਿੰਦੇ, ਉਹ ਘਰ 'ਚ ਕਲੇਸ਼ ਮਾਹੌਲ ਬਣਿਆ ਰਹਿੰਦਾ ਹੈ।
ਜੀ। ਜੀ।
ਫਿਰ ਉਸ ਚੀਜ਼ ਦਾ ਉਹ ਦੇਖ ਕੇ ਪਤਾ ਲੱਗਦਾ ਬਾਈ ਇਹ ਕਿਹਨੂੰ ਕੀਤਾ, ਕਿੱਦਾਂ ਕੀਤਾ। ਉਹ ਆਪਣੇ ਕੋਲ ਆਪਣੇ ਇਸ਼ਟ ਹਿਸਾਬ ਨਾਲ, ਆਪਣੀ ਸਾਧਨਾ ਦੁਆਰਾ ਨਾਲ ਉਹਨੂੰ ਦੇਖ ਕੇ ਉਸ ਚੀਜ਼ ਦਾ ਹੱਲ ਕੀਤਾ ਜਾਂਦਾ ਹੈ। ਜੇ ਕੀਤਾ ਕਰਾਇਆ ਹੁੰਦੇ ਤਾਂ ਅਸੀਂ ਦੱਸਣਾ, ਜੇ ਨਹੀਂ ਹੁੰਦੇ ਤਾਂ ਅਸੀਂ ਕਿਸੇ ਨੂੰ ਵਹਿਮਾਂ ਭਰਮਾਂ 'ਚ ਨਹੀਂ ਪਾਉਣਾ।
ਜੀ। ਤਾਂ ਇਹ ਵੀ ਹੁੰਦਾ ਹੈ ਕਿ ਕਿਸੇ ਨੇ ਕਿਸੇ ਨੂੰ ਕੁਝ ਖਵਾ ਕੇ ਕੁਝ ਜਾਦੂ ਟੋਣਾ ਕਰਤਾ?
ਬਿਲਕੁਲ ਸਭ ਕੁਝ ਹੁੰਦਾ ਜੀ। ਕੋਈ ਚੀਜ਼ ਜੇ ਮੈਂ ਪਾਣੀ ਮੰਤਰ ਕੇ ਦੇਤਾ, ਕਿਸੇ ਨੂੰ ਕੋਈ ਤਾਬੀਜ਼ ਬਣਾ ਕੇ ਦੇਤਾ, ਕਿਸੇ ਨੂੰ ਕੋਈ ਆਪਣਾ ਕੋਈ ਪੈਰਾਂ ਦੀ ਮਿੱਟੀ ਚੱਕ ਲਈ ਹੈ ਜਾਂ ਕਿ ਉਹਦਾ ਕੋਈ ਵੀ ਵਸਤਰ ਲੈ ਲਿਆ, ਉਹ ਵਸਤਰ ਤੇ ਵੀ ਹੁੰਦਾ ਜੀ।
ਜੀ। ਜੀ। ਇੱਕ ਇਹ ਵੀ ਹੈ ਕਿ ਕਹਿ ਦਿੰਦੇ ਨੇ ਕਿ ਇਸ ਵਿਅਕਤੀ ਦੇ ਪਿੱਛੇ ਕੋਈ ਸਾਇਆ ਏ, ਕੀ ਇਸ ਤਰ੍ਹਾਂ ਵੀ ਕੋਈ ਜਾਦੂ ਟੋਣਾ ਕੀਤਾ?
ਬਿਲਕੁਲ ਹੁੰਦਾ ਹੈ ਜੀ, ਉਹ ਵੀ ਹੁੰਦਾ ਹੈ। ਜਿੱਦਾਂ ਰਸਤੇ 'ਚ ਕੋਈ ਚੀਜ਼ ਰੱਖੀ ਹੁੰਦੀ ਹੈ, ਆਪਣਾ ਉਹ ਕੰਮ ਕਰ ਲੈਂਦੇ ਆ, ਦੂਜੇ ਦਾ ਉਹ ਕੰਮ ਖਰਾਬ ਹੋ ਜਾਂਦਾ, ਉਸ ਚੀਜ਼ ਦਾ ਵੀ ਬੁਰਾ ਛਾਇਆ ਜਿਹੜਾ ਹੈਗਾ ਉਹ ਲਾਣਾ ਪੈਂਦਾ ਜੀ। ਲੇਕਿਨ ਉਹ ਦੇਖ ਕੇ ਇਦਾਂ ਆਪਣੇ ਕੋਲੋਂ ਨਹੀਂ ਦੱਸ ਸਕਦੇ ਪਰ ਇਹਦੇ ਕੀ ਹੈ ਕੀ ਨਹੀਂ। ਜੇ ਦੇਖਾਂਗੇ ਤਾਂ ਆਪ ਨੂੰ ਪਤਾ ਲੱਗਣਾ।
ਸੋ ਬਾਬਾ ਬੰਗਾਲੀ ਜੀ ਨਾਲ ਗੱਲਬਾਤ ਕੀਤੀ ਹੈ, ਦੱਸਿਆ ਹੈ ਕਿ ਕਿਸ ਪ੍ਰਕਾਰ ਕਾਰੋਬਾਰ ਅਗਰ ਠੱਪ ਹੋਵੇ ਤਾਂ ਉਸ ਦਾ ਕੀ ਸਮਾਧਾਨ ਆ ਜਿਹੜਾ ਉਹ ਹੋ ਸਕਦਾ ਹੈ, ਕਿਹੜੀਆਂ ਗਲਤੀਆਂ ਕਾਰੋਬਾਰ ਦੇ ਉੱਤੇ ਭਾਰੀ ਪੈਂਦੀਆਂ ਨੇ, ਤਾਂ ਵਿਦੇਸ਼ ਯਾਤਰਾ, ਗ੍ਰਹਿ ਕਲੇਸ਼ ਅਤੇ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਮਾਧਾਨ ਇਹਨਾਂ ਵੱਲੋਂ ਕੀਤਾ ਜਾਂਦਾ ਹੈ। ਤਾਂ ਸਕਰੀਨ ਤੇ ਦਿੱਤੇ ਨੰਬਰਾਂ ਰਾਹੀਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।